ਮੀਂਹ ਦਾ ਇੰਨਾ ਤੇਜ਼ ਵਹਾਅ, ਰਾਤੋਂ ਰਾਤ ਹੀ ਆ ਗਿਆ ਪਾਣੀ ਪੰਜਾਬ ਦੇ ਵਿੱਚ, ਜਿੱਥੇ ਲੋਕੀ ਹੱਥ ਜੋੜ ਰਹੇ ਸੀ ਰੱਬ ਅੱਗੇ ਕਿ ਹੇ ਰੱਬਾ, ਮੀਂਹ ਬੰਦ ਕਰ ਦੇ, ਤੇ ਰੱਬ ਨੇ ਹੋਰ ਜ਼ੋਰਾਂ ਦਾ ਮੀਂਹ ਪਾਉਣਾ ਸ਼ੁਰੂ ਕਰ ਦਿੱਤਾ ਹੈ। ਇਹ ਪੰਜਾਬ ਲਈ ਬਹੁਤ ਹੀ ਮਾੜਾ ਸਮਾਂ ਹੈ। ਹਰ ਇੱਕ ਪੰਜਾਬੀ ਦੀ ਅੱਖ ਰੋ ਰਹੀ ਆ, ਪਰ ਫਿਰ ਵੀ ਆਪਣੇ ਪੰਜਾਬੀ ਵੀਰ ਨਹੀਂ ਹਟ ਰਹੇ। ਉਹ ਵੀ ਜਿੱਥੋਂ ਤੱਕ ਹੈਗੀ ਆ, ਉਹ ਵਾਹ ਲਾ ਰਹੇ ਆ, ਚਾਹੇ ਲੋਕਾਂ ਤੱਕ ਰਾਸ਼ਨ ਪਹੁੰਚਾਉਣ ਦੀ ਹੋਵੇ, ਦਵਾਈ ਬੂਟੀ ਪਹੁੰਚਾਉਣ ਦੀ ਹੋਵੇ, ਚਾਹੇ ਦਰਿਆਵਾਂ ਨੂੰ ਨੱਕੇ ਲਾਉਣ ਦੀ ਹੋਵੇ, ਹਰ ਇੱਕ ਪੰਜਾਬੀ ਵੀਰ ਇਸ ਟਾਈਮ ਨਾਲ ਖੜ੍ਹੇ ਆ। ਪਰ ਵੇਖ ਕੇ ਮਨ ਬਹੁਤ ਉਦਾਸ ਹੁੰਦਾ ਕਿ ਪੰਜਾਬ ਨੂੰ ਹਰ ਇੱਕ ਜੋ ਵੀ ਆਫਤ ਆਉਂਦੀ ਹੈ, ਪੰਜਾਬ ਨੂੰ ਹੀ ਕਿਉਂ ਜੂਝਣਾ ਪੈਂਦਾ ਹੈ। ਆਪਣੇ ਪੰਜਾਬੀ ਵੀਰਾਂ ਉੱਤੇ ਕਿੰਨੇ ਤੁਹਮਤਾਂ ਲਾਈਆਂ ਜਾਂਦੀਆਂ, ਟਰੈਕਟਰਾਂ ਉੱਤੇ ਕਿੰਨੇ ਦੇ ਮੋਡੀਫਾਈ ਕਰਵਾਇਆ, ਡਿੱਕ ਲਗਾਇਆ, ਪਰ ਅੱਜ ਵੀਰ ਬਿਨਾਂ ਕਿਸੇ ਵੀ ਬੇਝਿਜਕੀ ਤੋਂ ਵੀਰ ਆਪਣੇ ਲੱਖਾਂ ਲੱਖਾਂ ਦੇ ਟਰੈਕਟਰ ਉੱਥੇ ਜਾ ਕੇ ਕਰ ਰਹੇ ਆ। ਟਰੈਕਟਰਾਂ ਦਾ ਵੀ ਨੁਕਸਾਨ ਹੋ ਰਿਹਾ ਵਾ, ਟਰਾਲਿਆਂ ਦਾ ਵੀ ਨੁਕਸਾਨ ਹੋ ਰਿਹਾ ਆ, ਪਰ ਫਿਰ ਵੀ ਪੰਜਾਬੀ ਵੀਰਾਂ ਦਾ ਦਿਲ, ਇੱਕ ਪੰਜਾਬੀ ਹੀ ਐਸੇ ਆ ਜੋ ਇਹ ਐਡਾ ਵੱਡਾ ਦਿਲ ਕਰ ਸਕਦੇ ਆ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵਾਹਿਗੁਰੂ ਦਾ ਨਾਮ ਲਵੋ, ਸਿਮਰਨ ਕਰੋ, ਜਿੰਨਾ ਵੱਧ ਤੋਂ ਵੱਧ ਸਿਮਰਨ ਹੋ ਸਕਦਾ ਕਰੋ ਕਿ ਪੰਜਾਬ ਉੱਤੇ ਜੋ ਆਫਤ ਆਈ ਹੈ ਉਹ ਜਾ ਸਕੇ।